ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Batth dairy farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਣੇ ਕੋਲ ਦੋ ਝੋਟੀਆਂ ਸੇਲ ਆ ਜੀ, ਬਹੁਤ ਬਹੁਤ ਚੰਗੀ ਕੁਆਲਿਟੀ ਦੀਆਂ ਤੇ ਚੰਗੀਆਂ ਝੋਟੀਆਂ। ਇੱਕ ਅੱਜ ਤੋਕੜ ਗੱਬਣ ਤੇ ਇੱਕ ਸੂਈ ਆ ਝੋਟੀ। ਤੇ ਆਜੋ ਜੱਗੀ ਨਾਲ ਕਰਦੇ ਆ ਜੀ ਕੀ ਪ੍ਰਾਈਜ਼ ਇਹਨਾਂ ਦਾ। ਆਜੋ। ਸਤਿ ਸ੍ਰੀ ਅਕਾਲ ਜੱਗੀ ਜੀ।
ਸਤਿ ਸ਼੍ਰੀ ਅਕਾਲ ਬਾਠ ਸਾਹਿਬ ਜੀ।
ਹੋਰ ਸੁਣਾਓ ਕੀ ਹਾਲ ਜੀ?
ਵਧੀਆ ਜੀ।
ਠੀਕ ਜੀ।
ਹਾਂਜੀ ਹਾਂਜੀ।
ਤੇ
ਤੇ ਦੋ ਝੋਟੀਆਂ ਲਿਆਂਦੀਆਂ ਵਾ, ਇੱਕ ਤੋਕੜ ਗੱਭਣ, ਇੱਕ ਸੂਈ ਆ ਤਾਜੀ।
ਹਾਂਜੀ, ਤਾਜੀ ਸੂਈ।
ਹਾਂਜੀ ਤੇ ਹਾਂਜੀ,
ਠੀਕ ਹੈ। ਤੇ ਜਿਹੜੀ ਤੋਕੜ ਗੱਬਣ ਉਹ ਕੀ ਹਿਸਾਬ ਕਿਤਾਬ ਹੈ?
ਮਤਲਬ ਉਹ ਤਿੰਨਾਂ ਮਹੀਨਿਆਂ ਦੀ ਗੱਭਣ ਆ।
ਤਿੰਨਾਂ ਸਵਾ ਤਿੰਨਾਂ ਵੀ। ਹਾਂਜੀ,
ਹਾਂਜੀ, ਤਿੰਨਾਂ ਸਵਾ ਤਿੰਨਾਂ ਮਹੀਨਿਆਂ ਦੀ ਗੱਭਣ ਆ ਤੇ ਪੰਜ ਕਿਲੋ ਦੁੱਧ ਆ।
ਪੰਜ ਕਿਲੋ।
ਹਾਂ,
ਤੇ ਕੀ ਰਿਕਾਰਡ ਹੈ ਇਹਦਾ?
ਮਤਲਬ ਰਿਕਾਰਡ ਤੇ ਮਤਲਬ ਪਹਿਲੇ ਸੂਏ ਸੋਲਾਂ ਸਤਾਰਾਂ ਲੀਟਰ ਦੁੱਧ ਪਾਇਆ ਵਾ ਝੋਟੀ ਨੇ।
ਠੀਕ ਹੈ, ਠੀਕ ਹੈ, ਠੀਕ।
ਹਾਂਜੀ, ਚੰਗੀ ਆ, ਚੈਂਪੀਅਨ ਹੈ ਮਈ।
ਹਾਂਜੀ ਹਾਂਜੀ
ਹਾਂਜੀ, ਚੈਂਪੀਅਨ ਆ। ਤੇ ਵਿਖਾਈਏ ਪਿੰਡ ਦਾ ਦੀ, ਪਿੰਡ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ। ਹਾਂਜੀ, ਤੇ ਨੰਬਰ ਸਕਰੀਨ ਤੇ ਆ ਹੀ ਜਾਣਾ।
ਹਾਂਜੀ ਹਾਂਜੀ। ਫੋਨ ਨੰਬਰ ਤੇ ਚਲੋ ਸਕਰੀਨ ਤੇ ਚੱਲਣ ਡਿਆ।
ਹਾਂਜੀ,
ਹਾਂਜੀ ਹਾਂਜੀ। ਤੇ ਆਹ ਝੋਟੀ ਹੈ ਤੋਕੜ ਗੱਬਣ, ਸੂਈ ਨਾ ਪਹਿਲਾਂ ਵਿਖਾ ਦਈਏ?
ਹਾਂ, ਤੋਕੜ ਗੱਭਣ ਜੀ।
ਸੂਈ ਵਿਖਾ ਦੇ ਪਹਿਲਾਂ, ਸੂਈ ਵਿਖਾਣੇ, ਤਾਜੀ ਸੂਈ ਆ।
ਵੇਖ ਲਓ ਜਿੱਧਰੋਂ ਸਟਾਰਟ ਕਰਦੀ ਕਰ ਲਓ। ਤਾਜੀ ਸੂਈ ਆ ਝੋਟੀ, ਅੱਜ ਛੇਵਾਂ ਦਿਨ ਹੋਇਆ ਸੂਈ ਨੂੰ।
ਕਿੰਨੇ ਦਿਨਾਂ ਦਾ ਸੂਆ ਜੀ?
ਹਾਂਜੀ, ਛੇਵਾਂ ਦਿਨ ਹੋਇਆ।
ਛੇਵਾਂ ਦਿਨ ਸੂਈ ਨੂੰ। ਝੋਟੀ ਵੇਖੋ ਜਿਆਦੀ ਚੰਗੀ ਹੈ।
ਜਿਆਦਾ ਚੰਗੀ ਕਰ।
ਠੀਕ ਹੈ, ਜਾਨ ਆ ਵੇਖੋ, ਬਹੁਤ ਚੰਗੀ ਕੁਆਲਿਟੀ। ਤੇ ਕਿੰਨਾ ਦੁੱਧ ਹਾਜ਼ਰ ਹੈਗਾ?
ਦੁੱਧ ਇਹ ਹਾਜ਼ਰ ਇਸ ਟਾਈਮ ਗਿਆਰਾਂ ਬਾਰਾਂ ਲੀਟਰ ਤਿਆਰ ਆ, ਗਿਆਰਾਂ ਨਾਲ ਦਵਾਂਗੇ ਬਾਹਰ।
ਠੀਕ ਹੈ। ਆ ਚੰਗੀ ਕੁਆਲਿਟੀ ਤੇ ਵੱਡੀ ਝੋਟੀ ਆ।
ਹਾਂਜੀ, ਲੇਵੇ ਲੂਵੇ ਦੀ ਸਾਫ ਆ।
ਆ
ਲੈ
ਆ ਵੇਖੋ, ਲੇਵੇ ਦੀ ਬਹੁਤ ਜ਼ਿਆਦਾ ਸਾਫ ਹੈ। ਆ ਵੇਖੋ ਨਾੜ ਵੇਖੋ ਝੋਟੀ ਦੀ, ਨਾੜਾਂ ਵੇਖੋ,
ਚੰਗੀ ਆ, ਜਿੰਨੀ ਝੋਟੀ ਚੰਗੀ ਸਾਫ ਆ।
ਇਹ ਵੇਖੋ।
ਮਾਲ ਤੇ ਬਾਰ ਸਾਹਿਬ ਵੇਖ ਗਿਆ ਸਾਰਾ, ਟਿਕਟਾਂ ਨੂੰ ਵੀ ਗਿਆ ਵਾ, ਭੈਣ ਭਰਾ ਉੱਦਾਂ ਮੰਗਾਈ ਜਾਂਦੇ ਆ ਕਈ।
ਹਾਂਜੀ ਹਾਂਜੀ। ਆ ਵੇਖੋ।
ਬਹੁਤ ਸਾਫ ਸੂਫ ਆ ਤੇ ਚੋਣ ਵੀ ਬਾਰ ਸਾਹਿਬ ਇੱਕ ਨੰਬਰ ਵਨ।
ਹਾਂਜੀ ਹਾਂਜੀ, ਸਾਫ। ਹਾਂਜੀ ਹਾਂਜੀ।
ਹਾਂਜੀ,
ਤੇ ਕੀ ਪ੍ਰਾਈਜ਼ ਇਹਦਾ?
ਮੁੱਲ ਤੇ ਉਦਾਂ ਇਹੋ ਜਿਹੀ ਝੋਟੀ ਦਾ ਇੱਕ ਚਾਲੀ ਭਾਵੇਂ ਕਰੀ ਜਾਵੇ, ਜਾਇਜ਼ ਹੀ ਮੁੱਲ ਕਰ ਦੇਣਾ ਵਾ।
ਹਾਂਜੀ ਹਾਂਜੀ। ਹਾਂ,
ਮਤਲਬ ਵੀ ਉੱਦਾਂ ਮੰਗਾ ਲਏ ਆਨਲਾਈਨ, ਬਹੁਤ ਚੰਗੀ ਹੈ ਝੋਟੀ। ਇੱਕ ਪੱਚੀ ਦੇ ਦਈਏ,
ਕਰ ਦਿਓ ਮਾਨ ਤਾਨ।
ਇੱਕ ਬਾਈ ਦੀ ਦੇ ਦਾਂਗੇ, ਇੱਕ ਬਾਈ ਦੀ ਦੇ ਦਾਂਗੇ।
ਬਸ ਇੱਕ ਬਾਈ ਦੀ।
ਠੀਕ ਹੈ, ਜਾਇਜ਼ ਆ ਮੁੱਲ ਬਾਰ ਸਾਹਿਬ।
ਹਾਂਜੀ, ਝੋਟੀ ਵੱਡੀ ਆ, ਵੇਖੋ ਇੱਧਰ ਵੇਖੋ, ਲੇਵੇ ਦੀ ਸਾਫ ਆ।
ਵੱਡੀ ਆ ਝੋਟੀ, ਇੱਥੇ ਆਣ ਕੇ ਵੇਖਣ, ਇਹ ਨਾ ਵੀ ਆਖਣ ਹਾਂ ਸਾਫ ਆ।
ਹਾਂਜੀ ਹਾਂਜੀ।
ਕੱਟੀ ਵੇਖੋ, ਸਿੰਗੀ ਕੁਆਲਿਟੀ ਬਹੁਤ ਚੰਗੀ ਆ, ਮਗਰ ਕੱਟਾ ਇਹਦੇ, ਮਗਰ ਕੱਟਾ।
ਹਾਂ ਹਾਂਜੀ, ਕੱਟਾ ਜੀ।
ਹਾਂਜੀ, ਬਹੁਤ ਚੰਗੀ ਸਾਫ ਤੋਕੜ ਗੱਭਣਿਆ ਝੋਟੀ, ਬਹੁਤ ਚੰਗੀ ਝੋਟੀ।
ਠੀਕ ਹੈ, ਠੀਕ। ਤੋਕੜ ਝੋਟੀ ਵਿਖਾਣੇ ਤੁਹਾਨੂੰ, ਤੇ ਤੋਕੜ ਗੱਬਣ ਪਾਸ ਆ, ਆਣ ਕੇ ਚੈੱਕ ਕਰਾ ਕੇ ਤੇ ਫੇਰ ਖੜੇ ਆਪਣਾ।
ਹਾਂਜੀ, ਚੈਂਪੀਅਨ ਹੈ ਝੋਟੀ ਇਹ, ਬਹੁਤ ਚੰਗੀ ਆ ਬਾਰ ਸਾਹਿਬ, ਝੋਟੀ ਜ਼ਿਆਦਾ ਚੰਗੀ ਆ।
ਹਾਂਜੀ ਹਾਂਜੀ। ਆ ਵੇਖੋ ਥਾਣ ਕੁਆਲਿਟੀ ਦਾ ਵੇਖੋ ਤੁਸੀਂ।
ਮਤਲਬ ਬਾਰ ਸਾਹਿਬ ਜਿੱਡਾ ਥਣ ਕੱਟੀ ਨੂੰ ਲੱਗਾ ਨਾ ਇਹਨੂੰ ਝੋਟੀ ਨੂੰ, ਓਨੀ ਚੋਣ ਚੰਗੀ ਆ।
ਹਾਂਜੀ ਹਾਂਜੀ। ਦੂਜਾ ਸੂਆ ਗਾੜੀ ਬਣੀ ਆ।
ਹਾਂਜੀ, ਪਲੀ ਪੁਲੀ ਵੀ ਚੰਗੀ ਆ ਝੋਟੀ, ਸਾਂਭੀ ਬੜੀ ਆ ਬਾਰ ਸਾਹਿਬ, ਸਾਂਭੀ ਬੜੀ ਆ।
ਲੈ ਜੀ ਜੱਗੀ, ਲੈ ਜੀ। ਆ ਵੇਖੋ ਪਲ ਜੋੜ ਵੇਖੋ ਕਿੰਨਾ।
ਹਾਂਜੀ, ਪਾਲ ਜੁੜ ਚੰਗਾ ਹੈ ਪੁੱਤ।
ਹਾਂਜੀ ਹਾਂਜੀ, ਕੋਈ ਨਹੀਂ, ਜਾਣ ਦੋ, ਕੋਈ ਨਹੀਂ। ਥਾਣ ਕੁਆਲਿਟੀ ਵੇਖੋ ਤੇ ਲੇਵੇ ਲੂਆ ਵੀ ਚੰਗਾ ਖੁੱਲਾ ਬਣਾਉਂਗੀ ਜਦੋਂ ਤਾਜੀ ਸੂਈ ਹੋਊਗੀ।
ਬਾਰ ਸਾਹਿਬ ਜਦੋਂ ਪਹਿਲਾ ਸੂਆ ਵੀ ਗਈ ਨਾ ਝੋਟੀ, ਤੇ ਪੰਡਾਂ ਨਾਲ ਲੇਵਾ ਨਾਲ ਲਾਇਆ ਇਹਨਾਂ, ਇੰਨਾ ਲੇਵਾ ਲਾਇਆ ਸੀ।
ਹਾਂਜੀ ਹਾਂਜੀ ਹਾਂਜੀ, ਠੀਕ।
ਹਾਂਜੀ, ਦੇਖੋ
ਆ ਵੇਖੋ ਹਾਂ, ਹਾਂਜੀ ਹਾਂਜੀ, ਚਲੋ।
ਝਾਲਰ ਝੁੱਲਰ ਹੀ ਚੰਗੀ ਆ ਝੋਟੀ ਦੀ, ਜਿੰਨੀ ਝਾਲਰ ਹੈ। ਹਾਂਜੀ,
ਤੇ ਕੀ ਕਰਦੇ ਇਹਦਾ?
ਜੈ ਦੀ ਬਾਰ ਸਾਹਿਬ ਕਰ ਦੇਣਾ ਵਾ, ਪਚਾਨਵੇਂ ਦੀ ਦੇ ਦਾਂਗੇ,
ਹਾਂਜੀ, ਕੋਈ ਕਰਦੇ ਮਾਨਤਾਨ?
ਪੰਜ ਹੀ ਕਰ ਦਾਂਗੇ ਹੋਰ ਛੋਟ, ਨੱਬੇ ਦੀ।
ਨੱਬੇ ਦੀ।
ਚੰਗੀ ਹੈ ਝੋਟੀ, ਦੋ ਹੋਰ ਕਰਦਾ ਜੇ ਤੁਸੀਂ ਆਖਤਾ ਨਾ ਮਾਨ ਹੈ, ਪਰ ਝੋਟੀ ਬਹੁਤ ਚੰਗੀ ਆ।
ਦੋ ਦੋ ਹੋਰ ਕਰ ਦੇਣਾ। ਹਾਂਜੀ, ਦੋ ਹੋਰ ਕਰ ਦਾਂਗੇ ਮਾਨਤਾਨ।
ਹਾਂਜੀ ਹਾਂਜੀ, ਚੈੱਕ ਪਾਸ ਕਰਾ ਕੇ ਫੇਰ ਉਦਾਂ ਨਹੀਂ।
ਚੰਗੀ ਝੋਟੀ ਆ, ਆਣ ਕੇ ਚੈੱਕ ਕਰਾ ਕੇ ਬਸ।
ਹਾਂਜੀ, ਬਾਕੀ ਇਹੋ ਦੋ ਆਪਣੇ ਕੋਲ ਝੋਟੀਆਂ, ਆਣ ਕੇ ਵੇਖੋ।
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਹਾਂਜੀ ਹਾਂਜੀ ਹਾਂਜੀ, ਜਿਹਨੇ ਜ਼ਿਆਦੀਆਂ ਮਈਆਂ ਲੈਣੀਆਂ, ਆਪਣਾ ਮੰਗਲਵਾਰ ਤੇ ਮੰਗਲਵਾਰ ਲੋਡ ਆ ਜਾਂਦਾ।
ਹਾਂਜੀ, ਜਿਹੜੇ ਚਲੋ ਮੰਗਲਵਾਰ ਹਾਂਜੀ ਲੋਡ ਆ ਜਾਣਾ, ਇਹ ਕੱਲ ਨੂੰ ਸ਼ਨੀਵਾਰ ਵੀਡੀਓ ਪੈ ਜਾਣੀ ਆ।
ਠੀਕ ਹੈ, ਠੀਕ ਹੈ, ਹਾਂਜੀ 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 ਹਾਂਜੀ, ਠੀਕ ਹੈ, ਚਲੋ ਠੀਕ ਹੈ ਜੀ।
ਹਾਂਜੀ।